ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel style with Punjabi girls ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਨਾ ਆਪਾਂ needlework ਦਾ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ। ਇਹ ਸੂਟ ਆਪਾਂ ਨਿੱਕੀ ਬੂਟੀ ਦਾ ਸੂਟ ਤਿਆਰ ਕੀਤਾ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਬਣ ਕੇ ਤਿਆਰ ਹੋਇਆ ਤੇ ਬਾਕੀ needlework ਦੀਆਂ ਹੋਰ ਬਹੁਤ ਜ਼ਿਆਦਾ ਵੀਡੀਓਜ਼ ਆਪਣੇ ਚੈਨਲ ਤੇ ਪਾਈਆਂ ਹੋਈਆਂ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਫੁੱਲ ਬਣਾਉਣਾ ਸਿੱਖਣਾ, ਬੂਲੀਅਨ ਸਟਿਚ ਵਗੈਰਾ ਹਨਾ, ਤੇ needlework ਦੇ ਟਾਂਕੇ ਨੇ ਜਿਹੜੇ, ਉਹ ਸਾਰਿਆਂ ਦੀਆਂ ਵੀਡੀਓਜ਼ ਆਪਣੇ ਤੁਹਾਨੂੰ ਚੈਨਲ ਤੇ ਮਿਲ ਜਾਣਗੀਆਂ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਉਹ ਟਾਈਮ ਟੂ ਟਾਈਮ ਮਿਲਦੀਆਂ ਰਹਿਣ। ਤੇ ਬਾਕੀ ਇਹ ਸੂਟ ਆ ਜਿਹੜਾ, ਇਹ ਕਾਟਨ ਫੈਬਰਿਕ ਤੇ ਆਪਾਂ ਤਿਆਰ ਕੀਤਾ, ਲਾਈਟ ਜੇ ਕਲਰ ਦੇ ਵਿੱਚ। ਬਹੁਤ ਜ਼ਿਆਦਾ ਸੋਹਣੀਆਂ ਛੋਟੀਆਂ ਛੋਟੀਆਂ ਆਪਾਂ ਬੂਟੀਆਂ ਬਣਾ ਕੇ ਸਿੰਪਲ ਤੇ ਸੋਬਰ ਜਿਹਾ ਸੂਟ ਆ ਜਿਹੜਾ ਉਹ ਤਿਆਰ ਕੀਤਾ। ਸੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਤੇ ਵੀਡੀਓ ਦੇ ਵਿੱਚ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਕਿ ਇਹ ਡਿਜ਼ਾਈਨ ਆਪਾਂ ਬਣਾਇਆ ਕਿਵੇਂ ਹੈ। ਤੇ ਦੇਖੋ ਜੀ ਫਿਰ ਵੀਡੀਓ। ਹਾਂਜੀ, ਪਹਿਲਾਂ ਆਪਾਂ ਜਿਹੜਾ ਬਾਰਡਰ ਡਿਜ਼ਾਈਨ ਦਿੱਤਾ ਹੈਗਾ, ਤੇ ਆਪਾਂ ਨਾ ਸੂਟ ਦੇ ਵਿੱਚ ਮੇਜਰ ਦੋ ਹੀ ਕਲਰ ਰੱਖੇ ਨੇਗੇ ਤੇ ਬਾਰਡਰ ਆਪਾਂ ਇਹਨਾਂ ਦੋਨਾਂ ਕਲਰਸ ਦੇ ਨਾਲ ਹੀ ਬਣਾ ਰਹੇ ਹਾਂ। ਇੱਕ ਹੈਗਾ ਪੀਚ ਜਿਹਾ ਕਲਰ ਹੈ ਲਾਈਟ ਤੇ ਇੱਕ ਡਾਰਕ ਗ੍ਰੀਨ ਕਲਰ ਹੈ। ਤੇ ਆਪਾਂ ਬਾਰਡਰ ਦੇਣ ਦੇ ਲਈ ਤਿੰਨ ਲਾਈਨਸ ਬਣਾਈਆਂ ਨੇ। ਇਹਨਾਂ ਤਿੰਨਾਂ ਲਾਈਨਸ ਦੇ ਵਿੱਚ ਆਪਾਂ ਰਨਿੰਗ ਸਟਿਚ ਪਾ ਰਹੇ ਹਾਂ ਤੇ ਸੈਂਟਰ ਦੇ ਵਿੱਚ ਆਪਾਂ ਪੀਚ ਕਲਰ ਪਾਇਆ ਤੇ ਸਾਈਡਸ ਤੇ ਆਪਾਂ ਗ੍ਰੀਨ ਕਲਰ ਦੇ ਨਾਲ ਜਿਹੜਾ ਹੈਗਾ ਬਾਰਡਰ ਡਿਜ਼ਾਈਨ ਕਰ ਰਹੇ ਹਾਂ। ਤੁਸੀਂ ਆਪਣੇ ਬਾਰਡਰ ਤੇ ਜਿਵੇਂ ਚਾਹੋ ਉਸ ਤਰ੍ਹਾਂ ਦਾ ਮਤਲਬ ਡਿਜ਼ਾਈਨ ਕਰ ਸਕਦੇ ਹੋ। ਜੇ ਤੁਸੀਂ ਇਸ ਬਾਰਡਰ ਨੂੰ ਹੋਰ ਬਰੋਡ ਕਰਨਾ ਹੋਵੇ ਤਾਂ ਤੁਸੀਂ ਇਹਦੇ ਉੱਪਰ ਵੀ ਕੋਈ ਹੋਰ ਛੋਟੀ ਬੂਟੀ ਜਾਂ ਜਿਵੇਂ ਜਿਗ ਜੈਗ ਦਾ ਪੈਟਰਨ ਆ ਜਿਹੜਾ ਉਹ ਬਣਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਲੱਗੂਗਾ ਉਹ ਪੈਟਰਨ। ਤੇ ਆਪਾਂ ਜਸਟ ਇਹਨੂੰ ਜ਼ਿਆਦਾ ਨਹੀਂ ਮਤਲਬ ਹੈਵੀ ਕੀਤਾ, ਕਿਉਂਕਿ ਸਿੰਪਲ ਹੀ ਰੱਖਣਾ ਸੀ ਰਿਕੁਆਇਰਮੈਂਟ ਦੇ ਹਿਸਾਬ ਨਾਲ। ਇਸ ਕਰਕੇ ਆਪਾਂ ਹਲਕਾ ਜਿਹਾ ਬਾਰਡਰ ਦਿੱਤਾ, ਜ਼ਿਆਦਾ ਹੈਵੀ ਨਹੀਂ ਕੀਤਾ ਬਾਰਡਰ ਨੂੰ। ਤੇ ਦੇਖੋ ਤੁਸੀਂ, ਰਨਿੰਗ ਸਟਿਚ ਹੈ ਜਿਹੜਾ ਪਾਉਣਾ ਬਹੁਤ ਜ਼ਿਆਦਾ ਸੌਖਾ ਹੈ। ਸਿਰਫ ਆਪਾਂ ਚੱਕ ਦੱਬ ਹੀ ਇਹਦੇ ਵਿੱਚ ਕਰਨੀ ਹੁੰਦੀ ਹੈ ਤੇ ਬਹੁਤ ਜ਼ਿਆਦਾ ਸੋਹਣਾ ਜਿਹੜਾ ਹੈਗਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਰਨਿੰਗ ਸਟਿਚ ਨਾਲ ਤਾਂ ਆਪਾਂ ਸਿੰਗਲ ਸਟਿਚ ਦੇ ਨਾਲ ਵੀ ਸੂਟ ਜਿਹੜਾ ਤਿਆਰ ਕਰ ਸਕਦੇ ਹਾਂ। ਜੇ ਆਪਾਂ ਜ਼ਿਆਦਾ needlework ਨਹੀਂ ਕਰਨਾ ਤਾਂ ਆਪਾਂ ਸਿੰਗਲ ਸਟਿਚ ਦੇ ਨਾਲ ਸੂਟ ਆ ਜਿਹੜਾ ਬਹੁਤ ਸੋਹਣਾ ਤਿਆਰ ਕਰ ਸਕਦੇ ਹਾਂ। ਤੇ ਦੇਖੋ ਜੀ, ਆਪਣਾ ਨਾ ਬਾਰਡਰ ਹੈ ਜਿਹੜਾ ਉਹ ਬਣ ਕੇ ਤਿਆਰ ਹੋ ਗਿਆ। ਆਪਾਂ ਤਿੰਨ ਲਾਈਨਸ ਬਣਾਈਆਂ ਸੀ, ਸੋ ਤਿੰਨੇ ਲਾਈਨਾਂ ਆਪਾਂ ਪਾ ਲਈਆਂ ਨੇਗੀਆਂ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਬੂਟੀ ਹੈ ਜਿਹੜੀ ਆਪਾਂ ਕਿਸ ਤਰ੍ਹਾਂ ਬਣਾਈ ਹੈ। ਇਹ ਆਪਾਂ ਡਰਾ ਜਿਹੜੀ ਕੀਤੀ ਹੈ ਨਾ, ਉਹ ਫ੍ਰੀ ਹੈਂਡ ਹੀ ਕੀਤੀ ਹੈ। ਤੁਸੀਂ ਚਾਹੋ ਤਾਂ ਇਹਨੂੰ ਟਰੇਸ ਕਰ ਸਕਦੇ ਹੋ ਇੱਕ ਬੂਟੀ ਬਣਾ ਕੇ ਸਾਰੇ ਸੂਟ ਤੇ, ਪਰ ਆਪਾਂ ਇਹਨੂੰ ਮਤਲਬ ਸਿੰਗਲ ਬੂਟੀ ਸਿੰਗਲ ਸਿੰਗਲ ਬਣਾ ਲਈ ਇੱਦਾਂ ਫ੍ਰੀ ਹੈਂਡ, ਹੈ ਨਾ। ਤੇ ਸਭ ਤੋਂ ਪਹਿਲਾਂ ਨਾ ਆਪਾਂ ਇਹਦੇ ਤੇ ਵੁਲੀਅਨ ਸਟਿਚ ਨਾਲ ਸਟਿਚ ਪਾਵਾਂਗੇ। ਦੇਖੋ ਤੁਸੀਂ, ਸਭ ਤੋਂ ਪਹਿਲਾਂ ਆਪਾਂ ਸੈਂਟਰ ਦੇ ਵਿੱਚ ਸਟਿਚ ਲਾਉਣੇ ਆ ਇਹਦੇ।
ਬੁਲੀਅਨ ਸਟਿਚ ਦੇ ਨਾਲ ਆਪਾਂ ਇੱਕ ਸੈਂਟਰ ਦੇ ਵਿੱਚ ਨਾ ਸਟਿਚ ਪਾ ਲਾਂਗੇ। ਇਹ ਬੂਟੀ ਦਾ ਡਿਜ਼ਾਈਨ ਆ ਜਿਹੜਾ ਉਹ ਇਸੇ ਤਰ੍ਹਾਂ ਹੀ ਬਣਦਾ ਤੇ ਇਹਦੀ ਜਿਹੜੀ ਫਾਈਨਲ ਲੁੱਕ ਹੈ ਬੂਟੀ ਦੀ, ਉਹ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ ਤੇ ਸਿੰਪਲ ਵੀ ਹੈ, ਕੋਈ ਬਹੁਤ ਹੀ ਜ਼ਿਆਦਾ ਔਖੀ ਨਹੀਂ ਹੈਗੀ। ਕੋਈ ਆਪਾਂ ਬਹੁਤ ਵੱਡਾ ਫੁੱਲ ਨਹੀਂ ਬਣਾਉਣਾ, ਹੈ ਨਾ, ਬੂਟੀ ਬਿਲਕੁਲ ਛੋਟੀ ਹੋਈ ਹੈ। ਇਸੇ ਤਰ੍ਹਾਂ ਆਪਾਂ ਹੁਣ ਸਾਈਡ 'ਤੇ ਇੱਕ ਬੁਲੀਅਨ ਸਟਿਚ ਹੋਰ ਲਾ ਲਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਪੂਰੇ ਫੁੱਲ ਨੂੰ ਡਿਜ਼ਾਈਨ ਕਰਾਂਗੇ। ਕਿਸ ਤਰ੍ਹਾਂ ਕਰਨਾ ਹੈਗਾ, ਪਹਿਲਾਂ ਆਪਾਂ ਇਹਦੇ 'ਤੇ ਇਸੇ ਤਰ੍ਹਾਂ ਹੀ ਬੂਲੀਅਨ ਸਟਿਚ ਪਾ ਲਾਂਗੇ। ਇਹਨੂੰ ਬੂਟੀ ਦੀ ਸ਼ੇਪ ਆਪਾਂ ਦਿੱਤੀ ਆ, ਜਿਵੇਂ ਆਪਾਂ ਪਹਿਲਾਂ ਡਰਾ ਕੀਤੀ ਹੋਈ ਸੀ, ਤੁਸੀਂ ਦੇਖੀ ਹੈ, ਹਨਾ। ਇਸ ਤਰ੍ਹਾਂ ਆਪਾਂ ਸੈਕਿੰਡ ਸਟਿਚ ਪਾ ਲਿਆ ਆਪਣਾ। ਤੁਸੀਂ ਜਿਹੜਾ ਜਿੰਨੀ ਕੁ ਲੰਬਾ ਸਟਿਚ ਪਾਉਣਾ ਹੈ ਨਾ, ਉਸ ਹਿਸਾਬ ਨਾਲ ਜਿਹੜੇ ਸੂਈ 'ਤੇ ਧਾਗੇ ਦੇ ਰਾਊਂਡ ਦੇਣੇ ਨੇ ਆਪਾਂ। ਕੋਈ ਇਹ ਨਹੀਂ ਹੈਗਾ ਕਿ ਤਿੰਨਾਂ ਦੇ ਵਿੱਚ ਸੇਮ ਹੀ ਦੇਣੇ ਆ। ਜੇ ਆਪਾਂ ਸੈਂਟਰ ਵਾਲਾ ਜਿਹੜਾ ਆਪਣਾ ਸਟਿਚ ਆ ਉਹ ਥੋੜ੍ਹਾ ਲੰਬਾ ਕਰਨਾ, ਸਾਈਡਾਂ ਵਾਲੇ ਛੋਟੇ ਕਰਨੇ ਆ, ਤਾਂ ਸਾਈਡਾਂ ਵਾਲੇ ਜਿਹੜੇ ਹੈਗੇ ਨੇ ਉਹਨਾਂ ਦਾ ਛੋਟੇ ਥੋੜ੍ਹੇ ਬਲ ਪਾ ਸਕਦੇ ਹਾਂ ਅਤੇ ਜਿਹੜਾ ਸੈਂਟਰ ਵਾਲਾ ਉਹਦੇ 'ਚ ਜ਼ਿਆਦਾ ਬਲ ਪਾ ਸਕਦੇ ਹਾਂ, ਉਹਨੂੰ ਸਟਿਚ ਨੂੰ ਲੰਬਾ ਕਰ ਸਕਦੇ, ਜਿਵੇਂ ਆਪਾਂ ਇੱਥੇ ਕੀਤਾ ਹੋਇਆ। ਆਪਾਂ ਜਿਹੜੀਆਂ ਸਾਈਡਾਂ ਵਾਲੀਆਂ ਸਟਿਚ ਪਾਏ ਨੇ ਇਹ ਛੋਟੇ ਪਾਏ ਆ ਅਤੇ ਸੈਂਟਰ ਵਾਲਾ ਜਿਹੜਾ ਥੋੜ੍ਹਾ ਜਿਹਾ ਲੰਬਾ ਸਟਿਚ ਪਾਇਆ ਹੈਗਾ, ਤਾਂ ਕਿ ਬੂਟੀ ਦੀ ਸ਼ੇਪ ਹੈ ਜਿਹੜੀ ਪੂਰੀ ਸੋਹਣੀ ਬਣੇ। ਹੁਣ ਆਪਾਂ ਕੀ ਕਰਨਾ, ਜਿਹੜਾ ਇਹ ਵੂਲੀਅਨ ਸਟਿਚ ਪਾਇਆ ਆਪਾਂ, ਇਹਨੂੰ ਆਪਾਂ ਕਵਰ ਕਰਨਾ ਸਾਈਡਾਂ ਤੋਂ। ਉਹ ਆਪਾਂ ਕਾਹਦੇ ਨਾਲ ਕਰਨਾ? ਆਪਾਂ ਲੇਜ਼ੀ ਡੇਜ਼ੀ ਸਟਿਚ ਨਾਲ ਕਰਨਾ। ਇਸ ਤਰ੍ਹਾਂ ਦੇਖੋ ਤੁਸੀਂ, ਉਹ ਨਾ ਕਵਰ ਹੋ ਗਿਆ। ਦੇਖੋ ਕਿੰਨਾ ਸੋਹਣਾ ਉਹਦਾ ਜਿਹੜੀ ਲੁੱਕ ਹੈ ਉਹ ਆ ਰਹੀ ਹੈ ਫਾਈਨਲ। ਦੇਖੋਗੇ ਤੁਸੀਂ ਬਹੁਤ ਜ਼ਿਆਦਾ ਸੋਹਣਾ ਬਣੂ, ਨਾਲੇ ਸੌਖਾ ਬਣ ਰਿਹਾ, ਕੋਈ ਇਹਦੇ 'ਚ ਔਖਾ ਹੈ ਨਹੀਂਗਾ ਸਟਿਚ, ਹੈ ਨਾ, ਇਹ ਬਿਲਕੁਲ ਹੀ ਸੌਖਾ ਹੈ। ਬਿਲਕੁਲ ਨਾ ਆਪਾਂ ਸਿਰੇ 'ਤੇ ਸੂਈ ਕੱਢ ਲਾਂਗੇ ਸਟਿਚ ਦੇ, ਇਸ ਤਰ੍ਹਾਂ ਦੇਖੋ ਤੁਸੀਂ, ਅਤੇ ਆਪਾਂ ਲੇਜ਼ੀ ਡੇਜ਼ੀ ਸਟਿਚ ਪਾ ਕੇ ਇਸ ਨੂੰ ਕਵਰ ਕਰ ਲਾਂਗੇ। ਇਹ ਜਿਹੜਾ ਆਪਾਂ ਕਰ ਰਹੇ ਹਾਂ, ਇਹ ਤੁਸੀਂ ਹੋਰ ਕਲਰ ਦੇ ਥਰੈਡ ਨਾਲ ਵੀ ਕਰ ਸਕਦੇ ਹੋ। ਆਪਾਂ ਇੱਥੇ ਸੇਮ ਥਰੈਡ ਹੀ ਯੂਜ਼ ਕਰ ਰਹੇ ਹਾਂ, ਕਿਉਂਕਿ ਤੁਹਾਨੂੰ ਪਤਾ ਹੈ ਆਪਣੀ ਮਦਰਸ ਨਾ ਜ਼ਿਆਦਾ ਕਲਰ ਨਹੀਂ ਪਸੰਦ ਕਰਦੀਆਂ ਆਪਣੇ ਸੂਟਾਂ ਦੇ ਵਿੱਚ ਪਾਏ, ਹੈ ਨਾ। ਅਤੇ ਆਪਾਂ ਆਪਣੇ ਲਈ ਰੈਡੀ ਕਰਨਾ ਤਾਂ ਆਪਾਂ ਡਿਫਰੈਂਟ ਕਲਰ ਇੱਥੇ ਹੋਰ ਯੂਜ਼ ਕਰ ਸਕਦੇ ਹਾਂ, ਤਾਂ ਕਿ ਉਹ ਜਿਹੜਾ ਆਪਾਂ ਆਸ-ਪਾਸ ਇਹਦੇ ਬਾਊਂਡਰੀ ਦਿੱਤੀ ਆ ਉਹ ਜ਼ਿਆਦਾ ਸੋਹਣੀ ਲੱਗੇ, ਇਸ ਕਰਕੇ, ਹੈ ਨਾ। ਅਤੇ ਹੁਣ ਆਪਾਂ ਨਾ ਇਹਦੀ ਡੰਡੀ ਬਣਾ ਰਹੇ ਹਾਂ। ਉਹਦੇ ਲਈ ਆਪਾਂ ਜਿਹੜਾ ਸਟਿਚ ਪਾਇਆ ਉਹ ਆਪਾਂ ਸਟੈਮ ਸਟਿਚ ਪਾਇਆ ਅਤੇ ਹਮੇਸ਼ਾ ਆਪਾਂ ਖਿਆਲ ਰੱਖਣਾ ਕਿ ਆਪਣੇ ਸੂਟ ਦੇ ਵਿੱਚ ਆਪਾਂ ਫਲਾਵਰ ਜਾਂ ਬੂਟੀ ਕਿੱਡੀ ਕੁ ਪਾਈ ਹੈ, ਹੈ ਨਾ, ਉਸ ਦੇ ਹਿਸਾਬ ਨਾਲ ਆਪਾਂ ਇਹ 'ਤੇ ਪੱਤੀਆਂ ਲਾਉਣੀਆਂ ਹੁੰਦੀਆਂ ਨੇ। ਸੋ ਆਪਣੀ ਬੂਟੀ ਹੈ ਜਿਹੜੀ ਉਹ ਬਹੁਤ ਛੋਟੀ ਹੈ, ਇਸ ਕਰਕੇ ਨਾ ਬਹੁਤ ਜ਼ਿਆਦਾ ਵੱਡਾ ਆਪਾਂ ਪੱਤੀਆਂ ਦਾ ਨਹੀਂ ਕਰਿਆ। ਆਪਾਂ ਸਿਰਫ ਲੇਜ਼ੀ ਡੇਜ਼ੀ ਇੱਕ ਇੱਕ ਸਟਿਚ ਲਾ ਕੇ ਪੱਤੀਆਂ ਦੀ ਜਸਟ ਜਿਹੜੀ ਲੁੱਕ ਹੈ ਨਾ ਸਿਰਫ ਉਹੀ ਦੇਵਾਂਗੇ। ਬਹੁਤ ਜ਼ਿਆਦਾ ਵੱਡੀ ਪੱਤੀ ਲਾਵਾਂਗੇ ਤਾਂ ਫਿਰ ਨਾ ਉਹ ਸੋਹਣੀ ਨਹੀਂ ਲੱਗਦੀ ਹੈਗੀ ਲੱਗੀ ਹੋਈ। ਇਸ ਕਰਕੇ ਆਪਾਂ ਬਿਲਕੁਲ ਛੋਟੀ ਜਿਹੀ ਮਤਲਬ ਬੂਟੀ ਬਣਾਈ ਹੈ ਉਹ, ਅਤੇ ਉਸੇ ਹਿਸਾਬ ਨਾਲ ਹੀ ਆਪਾਂ ਉਹ 'ਤੇ ਪੱਤੀ ਲਾਤੀ, ਦੇਖੋ ਤੁਸੀਂ। ਅਤੇ ਹੁਣ ਆਪਾਂ ਬਾਕੀ ਦੀ ਜਿਹੜੀ ਇਹਦੇ 'ਤੇ ਡੰਡੀ ਲਾਈ ਹੈ ਉਹ ਕੰਪਲੀਟ ਕਰਕੇ ਉਸ ਤੋਂ ਬਾਅਦ ਆਪਾਂ ਇਹਨੂੰ ਫਾਈਨਲ ਲੁੱਕ ਦੇਵਾਂਗੇ। ਤੁਸੀਂ ਦੇਖਦੇ ਰਹੋ, ਬਹੁਤ ਜ਼ਿਆਦਾ ਸੋਹਣਾ ਜਿਹੜਾ ਫਾਈਨਲ ਲੁੱਕ ਇਹਦੀ ਬਣ ਕੇ ਤਿਆਰ ਹੋਊਗੀ।
ਬੜਾ ਹੀ ਸੌਖਾ ਫੁੱਲ ਹੈ ਤੇ ਇਸ ਫੁੱਲ ਦੇ ਨਾਲ ਬਹੁਤ ਜ਼ਿਆਦਾ ਸੋਹਣੇ ਜਿਹੜੇ ਸੂਟ ਨੇ ਬਣ ਕੇ ਤਿਆਰ ਹੁੰਦੇ ਨੇ। ਤੇ ਤੁਸੀਂ ਕਿਸੇ ਵੀ ਏਜ ਦਾ ਇਸ ਸੂਟ ਨੂੰ ਬਣਾ ਕੇ ਜਿਹੜਾ ਤਿਆਰ ਕਰ ਸਕਦੇ ਹੋ। ਕਲਰ ਕੰਟਰਾਸਟ ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਰੱਖ ਸਕਦੇ ਹੋ, ਕੋਈ ਇੱਦਾਂ ਉਹ ਨਹੀਂ ਹੈਗਾ, ਹੈ ਨਾ। ਤੇ ਡਾਰਕ ਕਲਰ ਇਹਦੇ ਵਿੱਚ ਹੋਰ ਵੀ ਜ਼ਿਆਦਾ ਸੋਹਣੇ ਲੱਗਣਗੇ, ਤੁਸੀਂ ਇਸ ਤੋਂ ਵੀ ਡਾਰਕ ਕਲਰ ਪਾਓਗੇ, ਹੈ ਨਾ। ਤੇ ਕਲਰ ਚੋਇਸ ਜਿਵੇਂ ਜ਼ਿਆਦਾ ਕਲਰ ਪਾਈਏ ਆਪਾਂ, ਦੇਖੋ ਹੁਣ ਆਪਾਂ ਜਿਵੇਂ ਇਹਦੀ ਸਟੈਮ ਪਾ ਲਈ ਹੈ ਨਾ ਇਹ, ਇਸ ਤੋਂ ਬਾਅਦ ਆਪਾਂ ਨਾ ਇੱਥੇ ਇਹਨੂੰ ਫਿਨਿਸ਼ਿੰਗ ਦੇਣ ਵਾਸਤੇ ਇੱਕ ਨੋਟ ਲਾ ਲਈ। ਤੇ ਇਹ ਨੋਟ ਵੀ ਤੁਸੀਂ ਡਿਫਰੈਂਟ ਕਲਰ ਦੀ ਲਾਓਗੇ, ਹੋਰ ਜ਼ਿਆਦਾ ਸੋਹਣੀ ਲੱਗੂਗੀ। ਆਪਾਂ ਇੱਥੇ ਗ੍ਰੀਨ ਕਲਰ ਦੀ ਲਾਈ ਹੈ ਇਹ। ਤੇ ਦੇਖੋ ਲੁੱਕ ਫਾਈਨਲ ਕਿੰਨੀ ਜ਼ਿਆਦਾ ਸੋਹਣੀ ਆ ਰਹੀ ਹੈ ਇਸ ਬੂਟੀ ਦੀ, ਬਹੁਤ ਜ਼ਿਆਦਾ ਸੋਹਣੀ ਬਣ ਗਈ ਇਹ ਬੂਟੀ। ਤੇ ਇਸੇ ਤਰ੍ਹਾਂ ਹੀ ਆਪਾਂ ਇਹ ਸੂਟ ਤਿਆਰ ਕੀਤਾ। ਤੇ ਹੁਣ ਨਾ ਆਪਾਂ ਤੁਹਾਨੂੰ ਇਸ ਸੂਟ ਦਾ ਪੈਟਰਨ ਦਿਖਾਉਣੇ ਆ ਕਿ ਇਹ ਕਾਟਨ ਬੇਸ ਤੇ ਹੈ, ਜਿਵੇਂ ਆਪਾਂ ਪਹਿਲਾਂ ਦੱਸਿਆ। ਤੇ ਹੁਣ ਆਪਾਂ ਇਹਦਾ ਪੈਟਰਨ ਦਿਖਾਉਣੇ ਆ ਵੀ ਆਪਾਂ ਕਿਸ ਪੈਟਰਨ ਦੇ ਨਾਲ ਇਹ ਜਿਹੜੀ ਸੂਟ ਹੈ ਜਿਹੜਾ ਇਹ ਤਿਆਰ ਕੀਤਾ। ਦੇਖੋ ਤੁਸੀਂ। ਹਾਂਜੀ, ਇਹਦੇ ਪੈਟਰਨ ਦੇ ਵਿੱਚ ਆਪਾਂ ਪਹਿਲਾਂ ਬਾਰਡਰ ਦਿੱਤਾ ਘੇਰੇ ਤੇ, ਜਿਵੇਂ ਤੁਹਾਨੂੰ ਆਪਾਂ ਦੱਸਿਆ ਸੀਗਾ ਰਨਿੰਗ ਸਟਿਚ ਦੇ ਨਾਲ। ਤੇ ਉਸ ਤੋਂ ਬਾਅਦ ਨਾ ਆਪਾਂ ਬੂਟੀਆਂ ਮੈਜ਼ਰਮੈਂਟ ਕਰਕੇ ਨਿਸ਼ਾਨੀਆਂ ਲਾ ਲਈਆਂ ਸੀ ਤੇ ਫ੍ਰੀ ਹੈਂਡ ਹੀ ਸਾਰੇ ਸੂਟ ਤੇ ਬੂਟੀਆਂ ਜਿਹੜੀਆਂ ਆਪਾਂ ਬਣਾ ਲਈਆਂ ਸੀਗੀਆਂ। ਤੇ ਬੂਟੀਆਂ ਦਾ ਆਪਾਂ ਜਿਹੜਾ ਪੈਟਰਨ ਰੱਖਿਆ ਨਾ, ਉਹ ਇੱਕ ਇੱਕ ਬੂਟੀ ਘੱਟ ਕਰਕੇ ਇਸ ਤਰ੍ਹਾਂ ਰੱਖਿਆ ਆਪਾਂ ਘੇਰੇ ਤੇ ਪੈਟਰਨ, ਕਿਉਂਕਿ ਜ਼ਿਆਦਾ ਹੈਵੀ ਵਰਕ ਨਹੀਂ ਸੀ ਚਾਹੀਦਾ। ਇਸ ਕਰਕੇ ਆਪਾਂ ਨਾ ਮਤਲਬ ਇਸ ਤਰ੍ਹਾਂ ਰੱਖਿਆ ਹੈਗਾ ਕਿ ਇੱਕ ਇੱਕ ਬੂਟੀ ਘੱਟ ਹੁੰਦੀ ਜਾਵੇ। ਤੇ ਇਸ ਤੋਂ ਆਪਾਂ ਦੋ ਬੂਟੀਆਂ ਇੱਥੇ ਐਂਡ ਕਰਤਾ ਸੀਗਾ, ਕਿਉਂਕਿ ਇਸ ਤੋਂ ਜ਼ਿਆਦਾ ਉੱਪਰ ਵਰਕ ਨਹੀਂ ਸੀ ਪਸੰਦ ਉਹਨਾਂ ਨੂੰ, ਇਸ ਕਰਕੇ ਨਾ ਆਪਾਂ ਫਿਰ ਜ਼ਿਆਦਾ ਨਹੀਂ ਸੀ ਕੀਤਾ ਇਹ। ਤੇ ਇਹਦੇ ਵਿੱਚ ਆਪਾਂ ਇੱਕ ਇੱਕ ਬੂਟੀ ਜਿਵੇਂ ਘੱਟ ਕਰਦੇ ਗਏ ਸਾਰੇ ਪੈਟਰਨ ਦੇ ਵਿੱਚ। ਦੇਖੋ ਤੁਸੀਂ, ਪਹਿਲਾਂ ਆਪਾਂ 6 ਬੂਟੀਆਂ ਪਾਈਆਂ ਸੀ, ਫਿਰ 5, 4, 3, ਹੈ ਨਾ, ਇੱਦਾਂ ਦਾ ਪੈਟਰਨ ਆਪਾਂ ਬਣਾ ਕੇ ਸੂਟ ਤਿਆਰ ਕੀਤਾ। ਤੇ ਇਹ ਪੈਟਰਨ ਆ ਜਿਹੜਾ ਇਹ ਵੀ ਆਪਾਂ ਚੇਂਜ ਕਰ ਸਕਦੇ ਹਾਂ ਜਿਵੇਂ, ਹੈ ਨਾ। ਤੇ ਇਹ ਵਾਲਾ ਜਿਹੜਾ ਆਪਾਂ ਬਾਂਹ ਦਾ ਡਿਜ਼ਾਈਨ ਬਣਾਇਆ ਹੈਗਾ, ਬਾਂਹ 'ਤੇ ਜਿਹੜਾ ਆਪਾਂ ਹਲਕਾ ਹੀ ਰੱਖਿਆ ਹੈਗਾ, ਬਾਰਡਰ ਬਣਾ ਕੇ ਨਾ ਜਸਟ 2-3 ਬੂਟੀਆਂ ਹੀ ਪਾਈਆਂ ਨੇਗੀਆਂ, ਤਾਂ ਕਿ ਕਿਉਂਕਿ ਬਾਂਹ ਵੀ ਜ਼ਿਆਦਾ ਹੈਵੀ ਉਹਨਾਂ ਨੂੰ ਨਹੀਂ ਸੀ ਚਾਹੀਦੀ, ਇਸ ਕਰਕੇ ਆਪਾਂ ਥੋੜ੍ਹਾ ਹਲਕਾ ਹੀ ਰੱਖਿਆ ਹੈਗਾ। ਤੇ ਬਾਂਹ ਦੀ ਲੁੱਕ ਹੈ ਜਿਹੜੀ ਦੇਖੋ ਕਿੰਨੀ ਸੋਹਣੀ ਆਈ ਹੈ, ਹੈ ਨਾ। ਤੇ ਬਾਕੀ ਜਿਹੜਾ ਬੂਟੀਆਂ ਦਾ ਪੈਟਰਨ ਆ, ਇਹ ਤੁਸੀਂ ਚੇਂਜ ਕਰ ਸਕਦੇ ਹੋ। ਤੁਸੀਂ ਚਾਹੋ ਤਾਂ ਹਰ ਇੱਕ ਲਾਈਨ ਦੇ ਵਿੱਚ ਕਲਰ ਵੀ ਬੂਟੀਆਂ ਦਾ ਚੇਂਜ ਕਰ ਸਕਦੇ ਹੋ। ਤੇ ਪੈਟਰਨ ਜਿਵੇਂ ਤੁਸੀਂ 5 4 5 4 ਦਾ ਪੈਟਰਨ ਰੱਖ ਕੇ ਪੂਰੇ ਘੇਰੇ ਦੇ ਵਿੱਚ ਇਹ ਫੁੱਲੀ ਵਰਕ ਜਿਹੜਾ ਕਰ ਸਕਦੇ ਹੋ ਸ਼ਰਟ ਦੇ ਸਾਰੇ ਫਰੰਟ 'ਤੇ, ਬਹੁਤ ਸੋਹਣਾ ਲੱਗਦਾ ਹੈ ਨਾ ਉਹ ਬਣਿਆ ਹੋਇਆ। ਸੋ ਇਹ ਆਪਣੀ ਅੱਜ ਦੀ ਵੀਡੀਓ ਸੀਗੀ ਜੀ। ਤੇ ਜੇ ਵੀਡੀਓ ਤੁਹਾਨੂੰ ਪਸੰਦ ਆਈ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ। ਤੇ ਬਾਕੀ ਆਪਾਂ ਫੇਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਸੋ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।